ਵਾਹਿਗੁਰੂ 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 ਵਾਹਿਗੁਰੂ। ਹੁਣ ਅੰਮ੍ਰਿਤ ਅਸੀਂ ਸਾਡੇ ਮਨ ਦੀ ਖੁਰਾਕ ਹੈ, ਅੰਮ੍ਰਿਤ ਕਿਵੇਂ ਪੀਏ? ਹੁਣ ਬਾਬਾ ਕਬੀਰ ਜੀ ਦੱਸਦੇ ਨੇ ਇਸ ਤਰੀਕੇ ਨਾਲ ਪੀਓ। ਕੋਈ ਗੁਰਮੁਖ ਆਇਆ, ਗੁਰਮੁਖ ਉਹਨਾਂ ਸਮਿਆਂ ਤੇ ਬਾਬਾ ਕਬੀਰ ਜੀ ਉਹਦੇ ਨਾਲ ਕਿਤੇ ਰਹੇ ਸੀ, ਇਕੱਠੇ ਜੋਗ ਮਤ ਸਿੱਖਦੇ ਸੀ। ਤੇ ਉਹ ਛੱਡ ਕੇ ਵੀ ਇਹਨਾਂ ਸ਼ਾਂਤੀ ਤਾਂ ਹੈਗੀ ਹੈ, ਲੜਾਈ ਝਗੜਾ ਮੁੱਕ ਜਾਂਦਾ, ਸੁਣਨ ਤੱਕ ਸੀਮਤ। ਤੇ ਇੱਧਰ ਗੁਰੂ ਦੀ ਸ਼ਰਨ ਚ ਆ ਕੇ ਰਾਮਾਨੰਦ ਸੀ ਉਹਦੇ ਕਾਂਸ਼ੀ ਵਿੱਚ ਗੁਰੂ ਗੁਰੂ ਦੀ ਸ਼ਰਨ ਵਿੱਚ ਆ ਕੇ ਉਹਨਾਂ ਨੇ ਸ਼ਬਦ ਲਿਆ, ਸ਼ਬਦ ਦੀ ਕਮਾਈ ਕੀਤੀ, ਸੱਚ ਦੀ ਪ੍ਰਾਪਤੀ ਹੋ ਗਈ। ਜੋ ਜੋ ਰਸਤੇ ਚ ਆਇਆ ਉਹ ਦੱਸੀ ਗਏ, ਲਿਖੀ ਗਏ। ਇੱਥੇ ਹੁਣ ਬਾਬਾ ਕਬੀਰ ਜੀ ਨੂੰ ਉਹ ਜੋਗੀ ਕਹਿੰਦਾ ਹੈ ਵੀ ਮੈਂ ਬੜੀ ਸਿਫਤ ਤੁਹਾਡੀ ਸੁਣੀ ਹੈ, ਤੁਸੀਂ ਬੜਾ ਆਨੰਦ ਵਿੱਚ ਰਹਿੰਦੇ ਹੋ, ਨਾਲ ਸੰਸਾਰ ਵਿੱਚ ਵਿਚਰਦੇ ਹੋ, ਕੀ ਖਾਂਦੇ ਹੋ, ਕੀ ਪੀਂਦੇ ਹੋ, ਕਿਹੜਾ ਨਸ਼ਾ ਕਰਦੇ ਹੋ ਜਿਹੜਾ ਤੁਸੀਂ ਆਨੰਦ ਵਿੱਚ ਰਹਿੰਦੇ ਹੋ? ਉਹਦਾ ਤੁਸੀਂ ਵੀ ਕੋਈ ਕਰਦੇ ਹੋ? ਆਂਦਾ ਅਸੀਂ ਤਾਂ ਜਾਂ ਭੰਗ ਜਾਂ ਧਤੂਰਾ ਤੇ ਜਾਂ ਸ਼ਰਾਬ ਦਾ ਇਸਤੇਮਾਲ ਕਰਨੇ। ਆਂਦਾ ਸ਼ਰਾਬ ਦੱਸੋ ਕਿਵੇਂ ਕੱਢਦੇ? ਉਹਦਾ ਇੱਕ ਅਸੀਂ ਭੱਠੀ ਬਣਾ ਲੈਂਦੇ ਹਾਂ, ਉਹਦੇ ਤੇ ਸਮਾਨ ਪਾ ਕੇ ਵਿੱਚ ਰੱਖ ਦਿੰਦੇ ਹਾਂ, ਉੱਪਰ ਅਸੀਂ ਠੰਡਾ ਪਤੀਲਾ ਰੱਖ ਦਿੰਦੇ ਹਾਂ ਤੇ ਥੱਲੇ ਅੱਗ ਬਾਲ ਦਿੰਦੇ ਹਾਂ ਤੇ ਮੋਰੀ ਕੱਢ ਕੇ ਇੱਕ ਭਬਕਾ ਜਿਹਾ ਰੱਖ ਲੈਂਦੇ ਹਾਂ। ਉਹ ਜਦੋਂ ਪਸੀਨਾ ਜਿਹਾ ਆਉਂਦਾ ਉਹ ਉਹਦੇ ਇਕੱਠਾ ਹੁੰਦਾ ਜਾਂਦਾ, ਉਹ ਫਿਰ ਪੀ ਲੈਂਦੇ। ਅੱਠ ਪਰ ਲੋੜ ਹੀ ਨਹੀਂ ਸਾਨੂੰ ਪੈਂਦੀ ਫਿਰ ਪੀਣ ਦੀ, ਐ ਮਸਤ ਹੋ ਜਾਈਦਾ। ਤੁਸੀਂ ਕਿਹੜੀ ਸ਼ਰਾਬ ਪੀਂਦੇ ਹੋ? ਬਾਬਾ ਕਬੀਰ ਜੀ ਕਹਿਣ ਲੱਗੇ ਤਰੀਕਾ ਕੱਢਣ ਦਾ ਤਾਂ ਇੱਕ ਹੈ, ਪਰ ਅਸੀਂ ਅੰਮ੍ਰਿਤ ਪੀਂਦੇ। ਤੇ ਇਹ ਕਿਸ ਤਰ੍ਹਾਂ ਪੀਂਦੇ? ਉਹ ਫਿਰ ਬਾਬਾ ਕਬੀਰ ਜੀ ਦੱਸਣ ਲੱਗੇ, ਪਾਠੀ ਗਗਨ ਸਿੰਘ ਚੁੰਗਿਆ ਕਣ ਕਲਸਿਕ ਪਾਇਆ, ਤਿਸ ਮੈਂ ਧਾਰ ਚੋਏ ਅਤ ਨਿਰਮਲ ਰਸ ਮੇ ਰਸ ਚੁਆਇਆ, ਇੱਕ ਬਾਤ ਅਨੂਪ ਬਣੀ ਹੈ ਪੌਣ ਪਿਆਲਾ ਸਾਜੇ।
ਪਿਆਲਾ ਮਾਲਕ ਨੇ ਸਾਡੇ ਮੁਖ ਨਾਲ ਪਾਉਣ ਦਾ ਲਾਤਾ, ਜਿੰਨਾ ਚਿਰ ਪਿੱਛਾ ਨਹੀਂ ਹਟਦਾ ਸੀ ਪੀਤੀ ਜਾਂਦੇ, ਆਨੰਦ ਵਿੱਚ ਰਹਿੰਦੇ। ਤਰੀਕਾ ਕੱਢਣ ਦੱਸਿਆ ਵੀ ਦਸਵੇਂ ਦਵਾਰ ਨੂੰ ਭੱਠੀ ਬਣਾ ਲੈਂਦੇ, ਸੂਰਜ ਨੂੰ ਥੱਲੇ ਅੱਗ ਦੇਣ ਵਾਸਤੇ ਬਿਠਾ ਦੇ, ਚੰਦਰਮਾ ਉੱਪਰ ਠੰਡਾ ਆ ਜਾਂਦਾ। ਜਦੋਂ ਉਹ ਚੰਦੌਰੀ ਨੂੰ ਸੇਕ ਪੈਂਦਾ ਹੈ, ਅੰਮ੍ਰਿਤ ਕਰਨਾ ਸ਼ੁਰੂ ਹੋ ਜਾਂਦਾ, ਉਹ ਸਾਡੇ ਹਿਰਦੇ ਵਿੱਚ ਆ ਜਾਂਦਾ ਤੇ ਪਾਉਣ ਦੁਆਰਾ ਪੀਤੀ ਜਾਂਦੇ। ਪਿਆਲੇ ਹੀ ਐਸਾ ਲਾਤਾ ਸਾਡੇ ਮੁਖ, ਤਾਂ ਅਸੀਂ ਆਨੰਦ ਵਿੱਚ ਹਰ ਵਕਤ ਰਹਿੰਦੇ। ਜਾਣੀ ਕਿ ਉਹ ਤਾਂ ਸਾਨੂੰ ਕਾਇਆਂ ਦਾ ਦੱਸਦੇ ਨੇ ਵੀ ਕਿਸ ਤਰ੍ਹਾਂ ਤੁਸੀਂ ਇਸ ਨੂੰ ਅੰਮ੍ਰਿਤ ਆਪ ਖੁਦ ਹੁਣ ਕੱਢ ਕੇ ਸਭ ਦੁਆਰਾ ਪੀਣਾ।